ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D11 news Punjab. ਅੱਜ ਅਸੀਂ ਪਹੁੰਚੇ ਹਾਂ ਪਾਤੜਾਂ, ਜਿੱਥੇ ਮਹੇਸ਼ ਨਗਰ ਦੇ ਵਿੱਚ ਕੈਂਪ ਲੱਗ ਰਿਹਾ ਹੈ, ਖੂਨਦਾਨ ਕੈਂਪ ਤੇ ਅੱਖਾਂ ਦਾ ਕੈਂਪ ਲੱਗ ਰਿਹਾ ਹੈ। ਕਾਫੀ ਮਰੀਜ਼ ਇੱਥੇ ਭੀੜ ਲੱਗੀ ਹੈ ਤੇ ਕਾਫੀ ਜਿਹੜੇ ਮਰੀਜ਼ ਆਏ ਹੋਏ ਨੇ, ਜਿਹੜੇ ਕਿ ਆਪਦਾ ਚੈੱਕਅਪ ਕਰਾਉਣ ਆਏ ਹੋਏ ਨੇ।
ਸਤਿ ਸ਼੍ਰੀ ਅਕਾਲ ਜੀ।
ਇੱਥੇ ਬੀਬੀ ਗੁਰਸਰਨ ਕੌਰ ਰੰਧਾਵਾ ਜੀ ਪਹੁੰਚੇ ਨੇ ਤੇ ਹਾਂਜੀ ਬੀਬੀ ਜੀ, ਤੁਸੀਂ ਇੱਥੇ ਪਹੁੰਚੇ ਹੋ ਅੱਜ, ਜਿਹੜਾ ਸਮਾਜ ਸੇਵੀ ਸੰਸਥਾਵਾਂ ਵੱਲੋਂ ਕੈਂਪ ਲਗਾਇਆ ਗਿਆ ਜੀ।
ਪਾਰਟੀ ਵੱਲੋਂ ਤੇ ਆਗੂਆਂ ਵੱਲੋਂ ਕੀ ਕਹਿਣਾ ਚਾਹੋਗੇ ਤੁਸੀਂ ਇਸ ਉਪਰਾਲੇ
ਬਹੁਤ ਹੀ ਚੰਗਾ ਉਪਰਾਲਾ ਹੈ ਜੀ, ਜੋ ਅੱਖਾਂ ਦਾ ਮੁਫਤ ਚੈੱਕਅਪ ਕੈਂਪ ਹੈਗਾ, ਆਪਰੇਸ਼ਨ ਦਾ ਤੇ ਖੂਨਦਾਨ ਕੈਂਪ ਵੀ ਆ, ਜਨਰਲ ਬਿਮਾਰੀਆਂ ਦਾ ਵੀ ਬਹੁਤ ਚੰਗਾ ਇੱਕ ਉਪਰਾਲਾ ਹੈ। ਸਾਡਾ ਭਰਾ ਮੁਸਲਿਮ ਭਾਈਚਾਰੇ ਤੋਂ ਮੇਰੇ ਨਾਲ ਬੜਾ ਸਮਾਜ ਸੇਵੀ ਹੈ ਦਿਲਬਰ ਖਾਨ ਜੀ, ਵਿਜੇ ਕੁਮਾਰ ਭੋਲਾ ਜੀ, ਇਹਨਾਂ ਵੱਲੋਂ ਪਹਿਲਾਂ ਵੀ ਇਹ ਇਹੋ ਜਿਹੇ ਭਲਾਈ ਦੇ ਕੰਮ ਕਰਦੇ ਰਹਿੰਦੇ ਨੇ। ਜਿਵੇਂ ਕਿ ਅੱਜ ਦੇ ਜੀਵਨ ਦੇ ਵਿੱਚ ਖਾਸ ਕਰਕੇ ਆ ਬਰਸਾਤੀ ਜਿਹੜਾ ਮੌਸਮ ਹੈ, ਇਹਦੇ ਵਿੱਚ ਬਹੁਤ ਸਾਰੀਆਂ ਬਿਮਾਰੀਆਂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਪੰਜਾਬ ਦੇ ਵਿੱਚ ਹੜ੍ਹਾਂ ਦਾ ਪ੍ਰਕੋਪ ਰਿਹਾ, ਸੋ ਇਹ ਬਹੁਤ ਸਮੇਂ ਦੀ ਜ਼ਰੂਰਤ ਹੈ। ਸੋ ਇਹਨਾਂ ਨੇ ਬੜਾ ਚੰਗਾ ਕੰਮ ਕੀਤਾ ਹੈ। ਮਹਿੰਗਾਈ ਦਾ ਟਾਈਮ ਹੈ, ਸਾਡੀਆਂ ਮਾਵਾਂ ਭੈਣਾਂ ਕਿਵੇਂ ਵੱਧ ਚੜ੍ਹ ਕੇ ਇਹਨਾਂ ਕੈਂਪਾਂ 'ਚ ਹਿੱਸਾ ਲੈਂਦੇ ਨੇ, ਚੰਗੀ ਗੱਲ ਹੈ, ਅਜਿਹੇ ਉਪਰਾਲੇ ਕਰਨੇ ਚਾਹੀਦੇ।
ਤੁਹਾਡੇ ਸਮਾਣੇ ਤੋਂ ਚਰਚੇ ਨੇ ਜੀ, ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਕਾਫੀ ਤੁਸੀਂ ਉਪਰਾਲੇ ਜੋ ਆਪਾਂ ਕਹਿ ਰਹੇ, ਤੁਹਾਡੇ ਵੱਲੋਂ ਉਪਰਾਲੇ ਵੀ ਚਰਚੇ ਨੇ।
ਨਾ, ਪਬਲਿਕ ਦੇ ਵਿੱਚ ਕਾਫੀ ਚਰਚੇ ਨੇ ਜੀ।
ਦੇਖੋ, ਮੈਂ ਤਾਂ 20-25 ਸਾਲ ਤੋਂ, 23 ਸਾਲ ਪਹਿਲਾਂ ਮੈਂ ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰਮੈਨ ਰਹੀ ਹਾਂ, ਉਦੋਂ ਤੋਂ ਲੈ ਕੇ ਐਕਟਿਵ ਪੋਲਿਟਿਕਸ 'ਚ ਹੈਗੀ ਹਾਂ। ਇਹ ਹਾਈ ਕਮਾਂਡ ਨੇ ਦੇਖਣਾ, ਮੇਰੇ ਵੱਲੋਂ ਤਾਂ ਕੋਈ ਕਸਰ ਨਹੀਂ। ਕੋਈ ਵੀ ਕੰਮ ਹੋਏ, ਚਾਹੇ ਪੋਲੀਟੀਕਲ ਹੋਏ, ਧਾਰਮਿਕ, ਸਮਾਜਿਕ ਜਿਹੜੇ ਕੰਮ ਨੇ, ਉਹਨਾਂ 'ਚ ਮੈਂ ਵੱਧ ਚੜ੍ਹ ਕੇ ਹਿੱਸਾ ਲੈਂਦੀ ਹਾਂ। ਆਪਣੀਆਂ ਮਾਵਾਂ ਭੈਣਾਂ ਨੂੰ ਅੱਗੇ ਆਉਣ ਲਈ, ਦਬੀਆਂ ਕੁਚਲੀਆਂ ਸਾਡੀਆਂ ਜਿਹੜੀਆਂ ਪਿੰਡਾਂ ਦੇ ਵਿੱਚ ਜੋ ਸਾਡੀਆਂ ਭੈਣਾਂ ਨਾਲ ਧੱਕੇ ਹੁੰਦੇ ਆ, ਚਾਹੇ ਕਿਤੇ ਵੀ ਪੰਜਾਬ 'ਚ ਕਿਤੇ ਵੀ ਹੋਵੇ, ਅਸੀਂ ਉਹਨਾਂ ਦੀ ਲੜਾਈ ਲੜਦੇ ਹਾਂ, ਉਹਨਾਂ ਨੂੰ ਉੱਪਰ ਚੱਕਣ ਲਈ, ਕਿਉਂਕਿ ਅੱਧੀ ਆਬਾਦੀ ਸਾਡੀਆਂ ਭੈਣਾਂ ਦੀ ਹੈ। ਤੇ ਮੈਨੂੰ ਪੂਰਨ ਆਸ ਹੈਗੀ ਹੈ ਇਸ ਵਾਰ ਔਰਤਾਂ ਨੂੰ ਜਿਹੜਾ 33% ਦੇ ਕਰੀਬ ਰਾਖਵਾਂਕਰਨ ਵੀ ਮਿਲੂਗਾ ਔਰ ਸਾਨੂੰ ਵੱਧ ਤੋਂ ਵੱਧ ਟਿਕਟਾਂ ਜਿਹੜੀਆਂ ਹੈਗੀਆਂ ਪਾਰਟੀ ਵੀ ਆਪਣੇ ਤੌਰ ਤੇ ਦੇਊਗੀ।
ਠੀਕ ਹੈ।
ਸੋ ਉਸੇ ਦੇ ਤਹਿਤ ਸਮਾਣਾ ਤੋਂ ਮੈਨੂੰ ਪੂਰਨ ਉਮੀਦ ਹੈ, ਮੈਨੂੰ ਐਮਐਲਏ ਦੀ ਟਿਕਟ ਜ਼ਰੂਰ ਮਿਲੂਗੀ।
ਠੀਕ ਹੈ।
ਬਿਲਕੁਲ ਜੀ, ਬਿਲਕੁਲ, ਲੋਕ ਮੇਰੇ ਨਾਲ ਹੈ ਜੀ, ਮੈਂ ਕੁਝ ਨਹੀਂ, ਮੈਂ ਆਪਣੀ ਟੀਮ ਦੇ ਨਾਲ, ਲੋਕਾਂ ਦੇ ਨਾਲ।
ਜਿਵੇਂ ਤੁਸੀਂ ਮਹਿਲਾ ਵਿੰਗ ਦੇ ਪ੍ਰਧਾਨ ਹੋ ਹਨਾ, ਤਾਂ ਮਹਿਲਾਵਾਂ ਵੀ ਤੁਹਾਡਾ ਵੱਧ ਚੜ੍ਹ ਕੇ ਪੂਰਾ ਸਪੋਰਟ ਕਰ ਰਹੀਆਂ ਨੇ।
ਬਿਲਕੁਲ ਕਰ ਰਹੀਆਂ ਨੇ ਜੀ, ਉਹਨਾਂ ਦੇ ਨਾਲ ਹੀ ਮੈਂ ਆ। ਭੈਣਾਂ ਦਾ ਸਾਥ ਹੈ, ਭਰਾਵਾਂ ਦਾ ਸਾਥ ਹੈ। ਇਸ ਸਾਥ ਦੇ ਨਾਲ ਅੱਗੇ ਵੱਧ ਕੇ 2027 ਚ ਆਪਦੀ ਪਾਰਟੀ ਕਾਂਗਰਸ ਦੀ ਸਰਕਾਰ ਵੀ ਬਣਾਵਾਂਗੇ ਔਰ ਜੋ ਸਾਡੇ ਪੰਜਾਬ ਦਾ ਦੇਖ ਹੀ ਰਹੇ ਹੋ ਅੱਜ ਦੇ ਹਾਲਾਤ ਨੇ। ਇਹ ਬਦਲਾਵ ਲੈ ਕੇ ਆਏ ਸੀ, ਵੱਡਾ ਬਦਲਾਵ ਕਾਂਗਰਸ ਪਾਰਟੀ ਲੈ ਕੇ ਆਊ। ਸੈਕੂਲਰ ਪਾਰਟੀ ਹੈ, ਸਾਰੇ ਨਾਲ ਲੈ ਕੇ ਚੱਲਣ ਵਾਲੀ। ਇਸ ਪੰਜਾਬ ਨੂੰ ਜਿਹੜਾ ਇੰਨਾ ਕਿ ਇਹਨਾਂ ਨੇ ਪਿੱਛੇ ਕਰਤਾ, ਮਾਫ ਕਰਨਾ ਇਸ ਝਾੜੂ ਸਰਕਾਰ ਨੇ, ਉਹਨੂੰ ਇਸ ਦਲਦਲ ਚੋਂ ਇੱਕ ਕਾਂਗਰਸ ਪਾਰਟੀ ਹੀ ਹੈ ਜਿਹੜੀ ਬਾਹਰ ਕੱਢ ਸਕਦੀ ਹੈ। ਸੋ ਮੈਨੂੰ ਪੂਰਨ ਉਮੀਦ ਹੈ ਮੈਨੂੰ ਲੋਕ ਜਿਹੜੇ ਨੇ ਮੇਰਾ ਸਾਥ ਦੇਣਗੇ ਤੇ ਮੈਨੂੰ ਨੁਮਾਇੰਦਗੀ ਕਰਨ ਦਾ ਮੌਕਾ ਇਸ ਵਾਰ ਜ਼ਰੂਰ ਦੇਣਗੇ।
ਠੀਕ ਹੈ। ਹਾਂਜੀ ਸਰ, ਇੱਥੇ ਤੁਸੀਂ ਕਿਹੜੇ ਹਸਪੀਟਲ ਤੋਂ ਆਏ ਹੋ ਜੀ ਕੈਂਪ?
ਆਪਣਾ ਹਾਂਡਾ ਆਈ ਹਸਪੀਟਲ ਹੈ ਜੀ, ਨੀਅਰ ਪੋਲੋ ਗਰਾਊਂਡ, ਪਟਿਆਲਾ।
ਹਾਂਜੀ।
ਤੇ ਅੱਜ ਆਪਣਾ ਕੈਂਪ ਲੱਗਿਆ ਪਾਤੜਾਂ, ਵਾਰਡ ਨੰਬਰ 7, ਮਹੇਸ਼ ਧਰਮਸ਼ਾਲਾ, ਜਿਸ ਵਿੱਚ ਆਪਾਂ ਚੈੱਕਅਪ ਫ੍ਰੀ ਕਰ ਰਹੇ ਹਾਂ, ਦਵਾਈਆਂ ਫ੍ਰੀ ਦੇ ਰਹੇ ਹਾਂ ਤੇ ਜਿਨ੍ਹਾਂ ਨੂੰ ਚਿੱਟਾ ਮੋਤੀਆ ਹੋਊਗਾ, ਚਿੱਟੇ ਮੋਤੀਏ ਦੇ ਸਾਰੇ ਰਿਪੋਰਟਾਂ ਟੈਸਟ ਕਰਕੇ ਉਹਨਾਂ ਦੇ ਲੈਂਜ ਫ੍ਰੀ ਪਾਏ ਜਾਣਗੇ ਤੇ ਆਪਰੇਸ਼ਨ ਤੋਂ ਬਾਅਦ ਦਵਾਈਆਂ ਤੇ ਕਾਲੀਆਂ ਐਨਕਾਂ ਫ੍ਰੀ ਦਿੱਤੀਆਂ ਜਾਣਗੀਆਂ।
ਠੀਕ ਹੈ।
ਹਾਂਜੀ ਡਾਕਟਰ ਸਾਹਿਬ, ਕੀ ਨਾਂ ਹੈ ਜੀ ਆਪਣਾ?
ਜੀ?
ਨਾਂ ਕੀ ਹੈ ਜੀ ਆਪਣਾ?
मेरा नाम जी डॉक्टर देव नागपाल।
ਠੀਕ ਹੈ ਸਰ।
शर्मा हॉस्पिटल पातड़ां से। शर्मा हॉस्पिटल पातड़ां की तरफ से आज फ्री चेकअप कैंप लगाया गया है वार्ड नंबर 7 में महेश नगर, जिसमें कि विजय सिंह भोला जी के द्वारा और कुलबीर खान जी के द्वारा लगाया गया और अपना विशेष आशीर्वाद देने पहुंचे सरदार दरबारा सिंह जी भानवाड़ा जी और शर्मा हॉस्पिटल की तरफ से free medical checkup camp, free medicine भी वितरण कर रहे हैं। बस आज का ये कैंप सबके लिए कोई लाभ उठा सके।
ਠੀਕ ਹੈ। ਕਿਹੜੀ ਕਿਹੜੀ ਫੈਸਿਲਿਟੀ ਤੁਸੀਂ ਇਸ ਟਾਈਮ ਦੇ ਰਹੇ ਹੋ?
ਹੱਡੀਆਂ ਦੀ ਰਿਲੇਟਿਵ ਕੋਈ ਵੀ ਪ੍ਰੋਬਲਮ ਹੋਵੇ।
ਵੀ ਮੁਫਤ ਕਰ ਰਹੇ ਹੋ ਬਿਲਕੁਲ?
ਹਾਂਜੀ ਹਾਂ, ਬਿਲਕੁਲ।
ਸੇਵਾ।
ਮੈਡੀਸਿਨ ਵੀ ਬਿਲਕੁਲ।
ਕਿੱਥੇ ਹੈ ਤੁਹਾਡਾ ਹਸਪੀਟਲ?
ਪਟਿਆਲਾ ਰੋਡ ਦੇ ਉੱਤੇ ਸ਼ਿਵ ਮੰਦਿਰ ਦੇ ਸਾਹਮਣੇ।
ਕਿਹੜਾ ਹਸਪੀਟਲ ਹੈ?
ਸਾਹਿਲ ਫਿਜ਼ੀਓਥੈਰੇਪੀ ਕਲੀਨਿਕ।
ਠੀਕ ਹੈ, ਸੋ ਤੁਸੀਂ ਫ੍ਰੀ ਮੈਡੀਸਨ ਵਗੈਰਾ ਤੇ ਫ੍ਰੀ ਥੈਰੇਪੀ ਦੇ ਰਹੇ ਹੋ?
ਹਾਂਜੀ ਹਾਂ। ਸਾਰਾ ਕੁਝ ਫ੍ਰੀ, ਹਾਂਜੀ।
ਇੱਥੇ ਸਾਹਿਲ ਫਿਜ਼ੀਓਥੈਰੇਪੀ ਸੈਂਟਰ ਵੱਲੋਂ ਫਿਜ਼ੀਓਥੈਰੇਪੀ ਵੀ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ, ਜੋੜਾਂ ਦੇ ਵਿੱਚ ਤਕਲੀਫ ਹੁੰਦੀ ਹੈ ਤਾਂ ਉਹਨਾਂ ਦਾ ਇਲਾਜ ਵੀ ਇੱਥੇ ਕੀਤਾ ਜਾਂਦਾ ਹੈ। ਤੇ ਇਹਨਾਂ ਦਾ ਜਿਹੜਾ ਸੈਂਟਰ ਹੈ ਉਹ ਪਾਤੜਾਂ ਤੋਂ ਪਟਿਆਲਾ ਰੋਡ ਤੇ ਸ਼ਿਵ ਮੰਦਿਰ ਦੇ ਬਿਲਕੁਲ ਸਾਹਮਣੇ ਹੈ, ਸਾਹਿਲ ਫਿਜ਼ੀਓਥੈਰੇਪੀ ਸੈਂਟਰ।